ਤੁਸੀਂ ਦੇਖ ਰਹੇ ਹੋ hoshiarpur news ਤੇ ਮੈਂ ਹਾਂ ਅਨਿਕੇਤ ਸ਼ਰਮਾ। ਸੋ ਇਸ ਵਕਤ ਅਸੀਂ ਹੁਸ਼ਿਆਰਪੁਰ ਜਲੰਧਰ ਮਾਰਗ ਤੇ ਪੈਂਦੇ ਪਿੱਪਲਾਂ ਵਾਲੀ ਨਜ਼ਦੀਕ ਮੌਜੂਦ ਹਾਂ, ਜਿੱਥੇ ਕਿ road ਦੀ ਹਾਲਤ ਤੁਸੀਂ ਸਾਰੇ ਜਾਣਦੇ ਹੋ, ਪਿਛਲੇ ਲੰਬੇ ਸਮੇਂ ਤੋਂ road ਦੀ ਹਾਲਤ ਹੈ ਉਹ ਬਹੁਤ ਖਸਤਾ ਹੋਈ ਪਈ ਹੈ। ਨੈਸ਼ਨਲ highway ਹੈ ਇਹ, nhd ਦੇ ਨੈਸ਼ਨਲ highway ਡਿਵੀਜ਼ਨ ਦੇ ਅੰਡਰ ਇਹ road ਆਂਦਾ ਹੈ। ਤਾਂ ਤਸਵੀਰਾਂ ਵੀ ਪਹਿਲਾਂ ਤੁਹਾਨੂੰ ਦਿਖਾ ਦੇਣਾ ਚਾਹਾਂਗੇ ਕਿ ਤਸਵੀਰਾਂ ਵਿੱਚ ਤੁਸੀਂ road ਦੀ ਹਾਲਤ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਬਦ ਤੋਂ ਬੱਤਰ ਹੋਈ ਪਈ ਸੀ। ਲੰਬੇ ਸਮੇਂ ਤੋਂ ਲੋਕਾਂ ਦੇ ਵਿੱਚ ਇਹੋ ਹੀ ਮੰਗ ਸੀ ਕਿ ਇਸ road ਨੂੰ ਹੈ ਜਿਹੜਾ ਉਹ ਜਲਦ ਤੋਂ ਜਲਦ ਇਸ ਦੀ repair ਕਰਵਾਈ ਜਾਵੇ, road ਨੂੰ ਬਣਾਇਆ ਜਾਵੇ, ਕਿਉਂਕਿ road ਦੀ ਹਾਲਤ ਬਹੁਤ ਹੀ ਜ਼ਿਆਦਾ ਖਸਤਾ ਹੋਈ ਪਈ ਹੈ। ਤਾਂ ਅਸੀਂ ਜਿਵੇਂ ਕਿ ਸੁਣਦੇ ਹਾਂ, ਕਿਤੇ ਜਾਈਦਾ ਵੀ ਹੈ, ਭਾਵੇਂ ਕਿਸੇ ਬੱਸ 'ਚ ਜਾਂਦੇ ਹਾਂ ਜਾਂ ਕਿਸੇ ਕੰਧਾਂ ਤੇ ਕਿਤੇ ਵੀ ਅਸੀਂ ਦੇਖਦੇ ਹਾਂ ਤਾਂ ਲਿਖਿਆ ਹੁੰਦਾ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਪਰ ਪਿੱਪਲਾਂ ਵਾਲੀ road ਤੇ ਵੀ ਜੇਕਰ ਅਸੀਂ ਤੁਰਨਾ ਹੈ ਤਾਂ ਅਸੀਂ ਆਪਣੀ ਲੱਤ ਬਾਂਹ ਦੇ ਆਪ ਜ਼ਿੰਮੇਵਾਰ ਹਾਂ। ਜੇਕਰ ਲੱਤ ਬਾਂਹ ਸਾਡੀ ਡਿੱਗ ਕੇ ਟੁੱਟ ਜਾਂਦੀ ਹੈ ਤਾਂ ਉਹਦੀ ਜ਼ਿੰਮੇਵਾਰੀ ਸਾਡੀ ਹੋਈ ਹੈ, ਕਿਉਂਕਿ ਲੰਬੇ ਸਮੇਂ ਤੋਂ ਇਸ road ਦਾ ਕੰਮ ਜਿਹੜਾ ਕਿ ਸ਼ੁਰੂਆਤ ਨਹੀਂ ਹੋ ਰਹੀ ਸੀ। ਤਾਂ ਉਸ ਤੋਂ ਬਾਅਦ ਅਦਾਰਾ hoshiarpur news ਦੇ ਵੱਲੋਂ ਇਹ ਸਾਰਾ ਮਾਮਲਾ ਹੁਸ਼ਿਆਰਪੁਰ ਤੋਂ member of parliament doctor Rajkumar Chabbewal ji ਦੇ ਧਿਆਨ ਦੇ ਵਿੱਚ ਲਿਆਂਦਾ ਗਿਆ ਸੀ। ਤਾਂ ਉਹਨਾਂ ਦੇ ਵੀ ਯਤਨ ਹੈ ਜਿਹੜੇ ਕਿ ਇਸ road ਨੂੰ ਬਣਵਾਉਣ ਦੇ ਲਈ ਚਾਲੂ ਹੋ ਗਏ ਸੀ। ਤਾਂ ਉਹਨਾਂ ਦੇ ਵੱਲੋਂ ਵੀ ਜਦੋਂ ਸਾਡੇ ਨਾਲ ਅਦਾਰਾ hoshiarpur news ਦੇ ਨਾਲ ਜਾਣਕਾਰੀ ਸਾਂਝੀ ਕੀਤੀ ਗਈ ਸੀ ਕਿ ਪੰਜਾਹ ਲੱਖ ਦੇ ਕਰੀਬ ਅਮਾਉਂਟ ਹੈ ਜਿਹੜਾ ਉਹ ਇਸ road ਦੀ repair ਦੇ ਲਈ, ਇਸ road ਦੀ ਬਣਤਰ ਦੇ ਲਈ ਉਹ ਜਿਹੜਾ ਕਿ ਸਾਈਨ ਹੋ ਚੁੱਕਿਆ ਹੈ। ਤਾਂ ਅੱਜ ਇਸ road ਦਾ ਕੰਮ ਵੀ ਸ਼ੁਰੂ ਹੋ ਚੁੱਕਿਆ ਹੈ, ਤਕਰੀਬਨ ਪੱਟ ਪਟਈਆ ਜਿਹੜਾ ਕੀ ਹੈ ਉਹ ਸ਼ੁਰੂ ਹੋ ਚੁੱਕਿਆ ਹੈ। ਅਧਿਕਾਰੀ ਵੀ ਤੁਸੀਂ ਦੇਖ ਸਕਦੇ ਹੋ ਪਹੁੰਚੇ ਹੋਏ ਨੇ। ਤਾਂ road ਦੀ ਹਾਲਤ ਹੁਣ ਅੱਜ ਸੁਧਾਰੀ ਜਾ ਰਹੀ ਹੈ। ਕਿਤੇ ਨਾ ਕਿਤੇ ਪਿੱਪਲਾਂ ਵਾਲੀ ਦੇ ਲੋਕਾਂ ਨੂੰ ਜਾਂ ਜਿਹੜੇ ਲੋਕ ਇਸ highway ਤੋਂ ਹੋ ਕੇ ਜਾਂਦੇ ਨੇ, ਇਸ ਦੇ ਨਾਲ ਉਹਨਾਂ ਨੂੰ ਸੁੱਖ ਦਾ ਸਾਹ ਆਵੇਗਾ, ਕਿਉਂਕਿ ਲੰਬੇ ਸਮੇਂ ਤੋਂ ਕਈ ਹਾਦਸੇ ਇਸ road ਦੇ ਉੱਤੇ ਵਾਪਰ ਚੁੱਕੇ ਸੀਗੇ। ਤਾਂ ਲੋਕ ਵੀ ਵੱਡੀ ਗਿਣਤੀ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨ ਸੀਗੇ। road ਦੇ ਜੋ ਹਾਲਾਤ ਬਣੇ ਹੋਏ ਸੀ, ਗਿੱਠ ਤੋਂ ਵੀ ਡੂੰਘੇ ਟੋਏ ਨੇ ਜਿਹੜੇ ਅਸੀਂ ਕਹਿ ਸਕਦੇ ਹਾਂ ਇਸ road ਦੇ ਉੱਤੇ ਪਏ ਹੋਏ ਸੀ। ਤਾਂ ਕਾਫੀ ਵਾਰ ਇੱਥੇ ਖਬਰਾਂ ਵੀ ਪ੍ਰਕਾਸ਼ਿਤ ਕੀਤੀਆਂ ਗਈਆਂ ਨੇ, ਪਰੰਤੂ ਉਹਨਾਂ ਦਾ ਕੋਈ ਖਾਸ ਅਸਰ ਹੁੰਦਾ ਦਿਖਾਈ ਨਹੀਂ ਦਿੱਤਾ। ਹਾਲਾਂਕਿ ਚਲੋ ਬਰਸਾਤਾਂ ਵੀ ਸੀ ਉਦੋਂ ਵੀ, ਉਸ ਤੋਂ ਬਾਅਦ ਵੀ ਕੰਮ ਡਿਲੇ ਹੁੰਦਾ ਰਿਹਾ ਤੇ ਉਸ ਤੋਂ ਬਾਅਦ ਕਾਫੀ ਸਮਾਂ ਹੋ ਵੀ ਚੁੱਕਿਆ ਹੈ ਕੰਮ ਡਿਲੇ ਜਿੱਦਾਂ ਹੀ ਹੁੰਦਾ ਸੀ। ਤਾਂ ਉਸ ਤੋਂ ਬਾਅਦ ਇਹ ਜਿਹੜਾ ਮਾਮਲਾ ਹੈ, ਦੁਬਾਰਾ ਦੱਸ ਦਈਏ, ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਹ ਮਾਮਲਾ ਉੱਚ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ ਤੇ ਲਗਭਗ ਪੰਜਾਹ ਲੱਖ ਰੁਪਇਆ ਇਸ road ਦੀ ਬਣਤਰ ਦੇ ਲਈ, ਇਸ road ਦੀ repair ਲਈ ਸੈਂਕਸ਼ਨ ਹੋਇਆ ਸੀ। ਤਾਂ ਅੱਜ road ਦੇ ਕੰਮ ਦੀ ਸ਼ੁਰੂਆਤ ਹੈ ਜਿਹੜੀ ਕਿ ਉਹ ਹੋ ਚੁੱਕੀ ਹੈ।
ਹੁਣ road ਦਾ ਪੱਟ ਪਟਈਆ, ਉਹ ਲੈਵਲਿੰਗ ਜਿਹੜੀ ਕਿ ਕੀਤੀ ਜਾ ਰਹੀ ਹੈ ਤਾਂ ਜੋ ਜਲਦੀ repair ਦਾ ਵਰਕ ਵੀ ਇੱਥੋਂ ਸ਼ੁਰੂ ਕੀਤਾ ਜਾ ਸਕੇ। ਪਰ ਇੱਕ ਵੱਡਾ ਸਵਾਲ ਹੈ ਇਹੀ ਹੈ ਕਿ ਹੁਣ ਇਹ road ਕਿੰਨੀ ਦੇਰ ਤੱਕ, ਕਿਉਂਕਿ ਸੀਐਮ ਸਾਹਿਬ ਦੇ ਵੱਲੋਂ ਸੀਐਮ ਫਲਾਈਂਗ ਸਕੁਆਡਸ ਵੀ ਬਣਾਏ ਗਏ ਨੇ ਮਟੀਰੀਅਲ ਨੂੰ ਲੈ ਕੇ। ਹੁਣ ਇਸ road ਤੇ ਕਿਹੋ ਜਿਹਾ ਮਟੀਰੀਅਲ ਹੈ ਉਹ ਵਰਤਿਆ ਜਾਂਦਾ ਹੈ, ਇਹ ਵੀ ਦੇਖਣ ਯੋਗ ਗੱਲਬਾਤ ਹੋਵੇਗੀ ਕਿ ਕਿੰਨਾ ਕੁ ਸਮਾਂ ਹੈ, ਸਾਫ਼ ਸ਼ਬਦਾਂ 'ਚ ਕਹੀਏ ਮਟੀਰੀਅਲ ਹੈ ਜਿਹੜਾ ਕਿ ਪ੍ਰੋਪਰਲੀ ਟਿਕਦਾ ਹੈ, ਕਿਉਂਕਿ repair ਇਸ ਦੀ ਪਹਿਲਾਂ ਵੀ ਪੈਚ ਵਰਕ ਦੀ ਗੱਲ ਕਰੀਏ ਤਾਂ ਕਾਫੀ ਵਾਰ ਕਰਵਾਇਆ ਗਿਆ ਹੈ, ਪਰੰਤੂ ਹੁਣ ਤਾਂ ਇਸ road ਦੀ ਹਾਲਤ ਹੈ ਉਹ ਬਦ ਤੋਂ ਬੱਤਰ ਹੋ ਗਈ ਸੀ, ਜਿਸ ਤੋਂ ਬਾਅਦ ਅੱਜ ਜਿਹੜਾ ਕਿ ਕੰਮ ਹੈ ਇੱਥੇ ਕੰਮ ਦੀ ਸ਼ੁਰੂਆਤ ਹੈ ਜਿਹੜੀ ਕਿ ਕਰ ਦਿੱਤੀ ਗਈ ਹੈ। ਤਾਂ ਪਿੱਪਲਾਂ ਵਾਲੀ ਦੇ ਲੋਕਾਂ ਨੂੰ ਵੀ ਕਿਤੇ ਨਾ ਕਿਤੇ, ਜਿਹੜੇ ਲੋਕ ਨੇ ਪਿੱਪਲਾਂ ਵਾਲੀ ਦੇ ਨਹੀਂ ਬਲਕਿ ਹੁਸ਼ਿਆਰਪੁਰ ਦੇ ਲੋਕ ਨੇ ਜਿਹੜੇ ਇਸ road ਤੋਂ ਆਉਂਦੇ ਜਾਂਦੇ ਨੇ ਵੱਡੀ ਗਿਣਤੀ ਦੇ ਵਿੱਚ, ਹਾਲਾਂਕਿ ਬੱਸ ਡਰਾਈਵਰਸ ਹੁੰਦੇ ਨੇ, ਟਰੱਕ ਡਰਾਈਵਰ ਹੁੰਦੇ ਨੇ, ਅਸੀਂ ਵੀ ਕਈ ਵਾਰ ਉਹਨਾਂ ਨਾਲ ਗੱਲਬਾਤ ਕਰਨੀ ਚਾਹੀਏ, ਉਹ ਲਾਹਨਤਾਂ ਹੀ ਪਾ ਕੇ ਇੱਥੋਂ ਨਿਕਲਦੇ ਸੀ, ਪਰ ਅਸੀਂ ਤਾਂ ਨਹੀਂ ਰੋਕਦੇ ਸੀ ਕਿਉਂਕਿ ਪਿੱਛੇ ਜਾਮ ਲੱਗ ਜਾਂਦਾ ਹੈ, ਤਾਂ ਸਾਡੇ ਕਰਕੇ ਜਾਮ ਵੀ ਲੱਗੇ, ਇਹ ਵੀ ਚੀਜ਼ ਸਾਨੂੰ ਨਹੀਂ ਸੋਭਦੀ। ਤਾਂ ਹੁਣ ਅਸੀਂ ਦੱਸਣਾ ਚਾਹਾਂਗੇ ਡਾਕਟਰ ਰਾਜਕੁਮਾਰ ਚੱਬੇਵਾਲ ਦੀ ਇੱਕ ਮਿਹਨਤ ਹੀ ਹੈ, ਅਸੀਂ ਇੱਕ ਕਾਰਗੁਜ਼ਾਰੀ ਹੈ ਉਹਨਾਂ ਦੀ। ਇਹ ਮਾਮਲਾ ਜਦੋਂ ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ, ਉਹਨਾਂ ਨੇ ਇਸ ਮਾਮਲੇ ਵੱਲ ਫੋਕਸ ਕੀਤਾ। ਤੇ ਹੁਣ ਤੁਹਾਨੂੰ ਮੁੜ ਤੋਂ ਦੱਸ ਦਈਏ, ਪੰਜਾਹ ਲੱਖ ਰੁਪਇਆ ਅਮਾਉਂਟ ਹੈ ਜਿਹੜਾ ਕਿ ਇਸ road ਦੀ ਬਣਤਰ ਦੇ ਲਈ, ਇਸ road ਦੀ repair ਦੇ ਲਈ ਸੈਂਕਸ਼ਨ ਹੋਇਆ ਸੀ, ਜਿੱਥੇ ਅੱਜ ਕੰਮ ਸ਼ੁਰੂ ਹੋ ਚੁੱਕਿਆ ਹੈ। ਕਿਤੇ ਨਾ ਕਿਤੇ ਇੱਕ ਵੱਡੀ ਰਾਹਤ ਹੁਸ਼ਿਆਰਪੁਰ ਵਾਸੀਆਂ ਨੂੰ ਜਾਂ ਜਿਹੜੇ ਲੋਕ ਇੱਥੋਂ ਨਿਕਲਦੇ ਨੇ ਉਹਨਾਂ ਨੂੰ ਇਸ road ਦੇ ਬਣਨ ਦੇ ਨਾਲ ਜ਼ਰੂਰ ਮਿਲੇਗੀ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਮੈਂ ਅਨਿਕੇਤ ਸ਼ਰਮਾ, ਤੁਸੀਂ ਦੇਖ ਰਹੇ ਹੋ hoshiarpur news.
We at G N A University see potential in everyone and everything around us. We drive innovation and entrepreneurship. We groom competent global citizens to affect positive change around them.